100 ਰੁਪਏ ਦਾ ਰੈਡੀਮੇਡ ਪਲਾਜੋ ਸੂਟ ਲੈ ਜਾਓ, 100 ਰੁਪਏ ਦਾ ਰੈਡੀਮੇਡ ਪਲਾਜੋ ਸੂਟ ਸਟਿਚ ਕੀਤਾ ਔਰ ਰੰਗ ਵੀ ਬਹੁਤ ਦਵਾਂਗੇ। 100 100 ਰੁਪਏ, 100 100 ਰੁਪਏ, 100 100 ਰੁਪਏ।
ਚੱਕੋ ਜੀ 25 ਰੁਪਏ ਦਾ ਦੁਪੱਟਾ, 25 ਰੁਪਏ ਦਾ ਦੁਪੱਟਾ ਕਾਟਨ ਦਾ ਚੱਕੋ, 50 ਰੁਪਏ ਦੇ ਦੋ, 25 ਰੁਪਏ ਦਾ ਕਾਟਨ ਦਾ ਦੁਪੱਟਾ। ਰੰਗ ਕਲਰ ਜਿੰਨੇ ਮਰਜ਼ੀ ਲੈ ਲਓ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ।
ਕੋਈ ਕਹਿੰਦਾ 700 ਰੁਪਈਆ, ਕੋਈ ਕਹਿੰਦਾ 800 ਰੁਪਈਆ, 250 ਰੁਪਏ, 250 ਰੁਪਏ, 250 ਰੁਪਏ ਦੀ ਬੈੱਡ ਸ਼ੀਟ ਲੈ ਜਾਓ, ਸਿਰਫ 250 ਰੁਪਏ ਦੀ। ਔਰ ਰੰਗ ਬਹੁਤ ਦਵਾਂਗੇ, ਪ੍ਰਿੰਟ ਜਿੰਨੇ ਮਰਜ਼ੀ ਲੈ ਜਾਓ। 18 ਮਾਰਚ ਦਿਨ ਮੰਗਲਵਾਰ ਤੱਕ ਆ ਜਾਓ, ਲੈ ਜਾਓ 250 250, 250, 250, 250।
ਉਹ ਚੱਕੋ ਕੈਮਰਿਕ ਦੇ ਸੂਟ, ਕੈਮਰਿਕ ਦੇ ਸੂਟ ਚੱਕੋ 500 ਦੇ ਦੋ, 500 ਦੇ ਦੋ, 500 ਦੇ ਦੋ, 250 ਰੁਪਏ ਦਾ ਇੱਕ। ਆਹ ਚੱਕੋ, ਮੈਂ ਕਹਿੰਦਾ ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਲਓ, ਓਏ ਜਿੰਨੇ ਮਰਜ਼ੀ ਕਲਰ ਲੈ ਲਓ, 250 ਰੁਪਏ ਦਾ ਸੂਟ।
ਕੋਈ ਕਹਿੰਦਾ 900, ਕੋਈ ਕਹਿੰਦਾ 700, ਲੈ ਜਾਓ 700 ਦੇ ਦੋ, 350 ਰੁਪਏ ਦਾ ਸੂਟ ਦੇ ਰਹੇ ਆ, 350 ਰੁਪਏ ਦਾ ਸੂਟ। ਉਹ ਤੁਸੀਂ ਰੀਸੇਲਰ ਹੋ, ਤੁਸੀਂ ਛੋਟੇ ਦੁਕਾਨਦਾਰ ਹੋ, ਤੁਸੀਂ ਫੇਰੀ ਲਾ ਕੱਪੜਾ ਵੇਚਦੇ ਹੋ, ਆ ਜਾਓ। 100 ਰੁਪਏ ਦਾ ਸੂਟ, 25 ਰੁਪਏ ਦਾ ਦੁਪੱਟਾ, 250 ਰੁਪਏ ਦੀ ਬੈੱਡ ਸ਼ੀਟ, ਨਾਲ ਦੀ ਨਾਲ 5-500, 6-600 ਦੇ ਸੂਟ 250-250 ਚ।
ਮੇਲਾ ਲੱਗ ਗਿਆ ਮੇਲਾ, ਬਾਘੇਪੁਰਾਣੇ ਮੋਗਾ ਰੋਡ ਤੇ ਆ ਜਾਓ। 400-400 ਰੁਪਏ ਦੇ ਗਰਮੀਆਂ ਵਾਲੇ ਸੂਟ। ਉਹ ਵਪਾਰੀਆਂ ਨੇ ਹਲੇ ਕੱਪੜਾ ਪਾਇਆ ਨਹੀਂ, Matu Shree Dastar ਨੇ ਨੇਰੀ ਲਿਆਤੀ ਨੇਰੀ, ਉਹ ਲੁੱਟ ਕੇ ਲੈ ਜਾਓ।
ਕਾਟਨ ਦੇ ਸੂਟ, ਮਸਲੀਨ ਦੇ ਸੂਟ 12-1200 ਵਾਲੇ 5-500 ਚ, 5-500 ਚ ਕਰਤੇ ਜੀ, 5-500 ਚ ਸੋਹਣੇ ਸੋਹਣੇ ਡਿਜ਼ਾਈਨ ਦਵਾਂਗੇ। ਆਹ ਦੇਖੋ, ਤੁਸੀਂ ਟੀਚਰ ਹੋ, ਤੁਸੀਂ ਡੇਲੀ ਬਾਜ਼ਾਰ ਜਾਂਦੇ ਹੋ, ਮਾਰਕੀਟ ਜਾਂਦੇ ਹੋ, ਬਹੁਤ ਸੋਹਣਾ ਕੱਪੜਾ ਡਿਜ਼ਾਈਨਰ ਪੀਸ ਦੇ ਰਹੇ ਆ। ਕੋਈ ਜੋ ਮਰਜ਼ੀ ਮੰਗੀ ਜਾਵੇ, ਸਾਡੇ ਕੋਲ ਲੈ ਜਾਓ 750 ਰੁਪਏ ਦਾ ਸੂਟ।
ਉਹ ਬਾਜ਼ਾਰਾਂ 'ਚ 1500-1500 ਦੇ ਚੱਕੋ 850 ਰੁਪਏ ਦਾ ਸੂਟ ਜੀ।
ਆਹ ਦੇਖੋ, ਕੋਈ ਮੰਗਦਾ 2000, ਕੋਈ ਮੰਗਦਾ 2200, ਲੈ ਜਾਓ 1000 ਰੁਪਏ ਦਾ ਸੂਟ, ਸਿਰਫ 1000 ਰੁਪਏ ਦਾ ਸੂਟ ਦੇ ਰਹੇ ਆ ਦੁਪੱਟੇ ਨਾਲ।
ਭਾਜੀ ਪਿਓਰ ਔਰਗੈਂਜਾ ਦਾ ਬੇਸ, ਦੁਪੱਟਾ ਕਢਾਈ ਕੱਢਿਆ, 1500 ਜੇ ਕੋਈ ਦੇ ਕੇ ਦਿਖਾਵੇ, 1500 'ਚ।
ਉਹ ਛੇਤੀ ਛੇਤੀ ਆ ਜਾਓ, ਉਹ ਹੋਰ ਕਿਤੇ ਜਾਣ ਦੀ ਲੋੜ ਨਹੀਂ। Matu Shree Dastar Baghapurana. ਉਹ ਜਦੋਂ ਤੁਸੀਂ ਬੱਸ ਤੇ ਵੀ ਆਉਣੇ ਹੋ, Matu Shree Dastar ਵੱਲੋਂ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ।
ਸਾਡੇ ਸਕਰੀਨ ਤੇ ਨੰਬਰ ਲਿਖੇ ਆ, ਇਹਨਾਂ ਨੰਬਰਾਂ ਤੇ ਕਾਲ ਕਰਕੇ ਪੁੱਛ ਲਿਓ ਰਕਸ਼ੇ ਸਾਡੇ ਖੜੇ ਕਿੱਥੇ ਆ। ਓਏ ਆ ਜਿਓ, ਬੱਸ ਦੇ ਵਿੱਚ ਤੁਹਾਨੂੰ ਆਉਣਾ ਪੈ ਜੇ, ਮੋਟਰਸਾਈਕਲ ਤੇ ਆਉਣਾ ਪੈ ਜੇ, ਗੱਡੀ ਤੇ ਕਾਰ ਤੇ ਆਉਣਾ ਪੈ ਜੇ, ਪਾਰਕਿੰਗ ਖੁੱਲੀ ਡੁੱਲੀ।
ਮੈਂ ਕਹਿੰਦਾ ਜੀ ਗਰਮੀ ਵਾਲੇ ਸੂਟਾਂ ਦੇ ਹੱਲਾ ਬੋਲ ਸੇਲ ਲੱਗ ਗਈ ਆ, ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ। ਉਹ ਜਿੰਨੇ ਦਾ ਹੋਲਸੇਲਰ ਵੀ ਨਹੀਂ ਦੇ ਸਕਦਾ, ਉਦੋਂ ਵੀ ਸਸਤਾ ਦੇਈ ਜਾਂਦੇ ਤੇ ਸ਼ਰਤ ਕੋਈ ਨਹੀਂ, ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਦੋ ਦੋ ਲੈ ਜਾਓ।
ਦੇਖੋ ਜੀ ਕਾਟਨ ਦੇ ਸੂਟ, ਨਵੇਂ ਸੂਟ ਆ ਗਏ ਟਰੱਕ ਭਰ ਭਰ ਕੇ, ਜਿੰਨਾ ਮਰਜ਼ੀ ਮਾਲ ਲੈ ਜਾਓ, ਵੈਰਾਈਟੀ ਦੀ ਕੋਈ ਕਮੀ ਨਹੀਂ। 500 ਚ, 650 ਦੇ, 750, ਜਿੰਨਾ ਮਰਜ਼ੀ ਲੈ ਜਾਓ। ਆਹ ਬਲੌਕ ਪੇਂਟ ਦੇ ਲਓ, ਜਿਹੜਾ ਬਾਜ਼ਾਰਾਂ 'ਚ 500 ਤੋਂ ਘੱਟ ਸੂਟ ਨਹੀਂ ਮਿਲਦਾ, 250 ਰੁਪਏ 'ਚ ਦੇ ਦੇਣਾ, 250 ਰੁਪਏ 'ਚ।
100-100 ਰੁਪਏ ਦੇ ਵਿੱਚ ਦਵਾਂਗੇ, 100-100 ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ ਸਟਿਚ ਕੀਤੇ। ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਆ, ਸਾਈਜ਼ ਵੀ ਮਿਲ ਜਾਣੇ ਆ। 100 ਰੁਪਏ ਦਾ ਸੂਟ, 25 ਰੁਪਏ ਦਾ ਦੁਪੱਟਾ, ਮਿਲਣਾ 5 ਦਿਨ ਆ ਜੀ। ਹੁਣ ਲੁੱਟਾਂ ਨਾ ਕਰਾਓ, Matu Shree Dastar ਬਾਘੇਪੁਰਾਣੇ ਆਓ।
ਆ ਜਾਓ ਓਏ, ਪਿੰਡਾਂ ਦੀਆਂ ਛੋਟੇ ਛੋਟੇ ਟੇਲਰਾਂ ਤੋਂ ਜਾ ਕੇ ਪੁੱਛ ਲਓ, 200 250 ਰੁਪਏ ਤੇ ਕੱਲੀ ਸੂਟ ਦੀ ਸਮਾਈ ਹੈ ਸਿੰਪਲ ਸੂਟ ਦੀ, ਪਰ ਅਸੀਂ 100 ਰੁਪਏ 'ਚ ਪਲਾਜੋ ਸੂਟ ਦੇ ਰਹੇ ਹਾਂ। ਸਿਰਫ ਦੇਣੇ ਇੱਕ ਇੱਕ ਦੋ ਦੋ ਆ, ਤੇ ਛੇਤੀ ਤੋਂ ਛੇਤੀ ਆ ਜਾਓ।
18 ਮਾਰਚ ਦਿਨ ਮੰਗਲਵਾਰ ਤੋਂ ਪਹਿਲਾਂ ਪਹਿਲਾਂ ਆ ਜਾਓ, ਤੁਹਾਡੇ ਵੱਡੇ ਫਾਇਦੇ ਹੋਣੇ ਆ। Matu Shree Dastar Baghapurana ਮੋਗਾ ਰੋਡ ਤੇ। ਨੰਬਰ ਸਕਰੀਨ ਤੇ ਤੁਸੀਂ ਕਾਲ ਕਰ ਸਕਦੇ ਜੇ ਕੋਈ ਤੁਸੀਂ ਸਵਾਲ ਕਰਨਾ ਹੋਇਆ।